ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ umeed ਦੇ ਨਾਲ। ਸੋ ਇਹ ਤਸਵੀਰਾਂ khanouri bordr ਤੋਂ ਜਿਹੜੀਆਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਜਿੱਥੇ ਕਿ ਤੁਸੀਂ ਦੇਖ ਰਹੇ ਹੋਗੇ ਹੁਣ ਸਟੇਜ ਦੇ ਉੱਪਰ ਜਿਹੜਾ ਇਹ ਤੁਹਾਨੂੰ ਕੈਬਨ ਜਿਹੜਾ ਨਜ਼ਰ ਆ ਰਿਹਾ। ਹੁਣ ਕੱਲ੍ਹ ਤੋਂ ਜਿਹੜਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੋ ਤੇਈ ਦਿਨਾਂ ਤੋਂ ਤਕਰੀਬਨ ਤੇਈ ਦਿਨ ਪੂਰੇ ਹੋ ਚੁੱਕੇ ਨੇ ਭੁੱਖ ਭੁੱਖ ਹੜਤਾਲ ਤੇ ਮਰਨ ਵਰਤ ਦੇ ਉੱਪਰ ਬੈਠੇ ਹੋਏ ਨੇਗੇ, ਹੁਣ ਉਹਨਾਂ ਦੇ ਲਈ ਜਿਹੜਾ ਇਹ ਵਿਸ਼ੇਸ਼ ਕੈਬਨ ਤਿਆਰ ਕੀਤਾ ਗਿਆ ਹੈਗਾ। ਸੋ ਡਾਕਟਰਾਂ ਦੀ ਸਲਾਹ ਦੇ ਅਨੁਸਾਰ ਜਿਹੜਾ ਇਹ ਸਾਰਾ ਕੁਝ ਕੀਤਾ ਜਾ ਰਿਹਾ, ਕਿਉਂਕਿ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਸਿਹਤ ਪਹਿਲਾਂ ਨਾਲੋਂ ਕਾਫੀ ਜ਼ਿਆਦਾ ਕਮਜ਼ੋਰ ਹੋ ਚੁੱਕੀ ਹੈ ਅਤੇ ਇਨਫੈਕਸ਼ਨ ਜਿਹੜਾ ਉਹ ਵੱਧਦਾ ਜਾ ਰਿਹਾ ਹੈਗਾ, ਕਿਉਂਕਿ ਲੋਕ ਵੱਡੇ ਪੱਧਰ 'ਤੇ ਉਹਨਾਂ ਨੂੰ ਮਿਲਣ ਆਉਂਦੇ ਨੇ। ਸੋ ਮਿਲਣ ਦੇ ਕਾਰਨ ਜਿਹੜਾ ਉਹ ਸਰੀਰ ਕਾਫੀ ਜ਼ਿਆਦਾ ਕਮਜ਼ੋਰ ਹੁੰਦਾ ਜਾ ਰਿਹਾ ਅਤੇ ਹੁਣ ਜਿਹੜਾ ਇਸ ਕੈਬਨ ਦੇ ਵਿੱਚੋਂ ਹੀ ਜਗਜੀਤ ਸਿੰਘ ਡੱਲੇਵਾਲ ਲੋਕਾਂ ਨੂੰ ਮਿਲ ਸਕਣਗੇ ਅਤੇ ਇੱਥੋਂ ਹੀ ਲੋਕ ਜਿਹੜੇ ਉਹਨਾਂ ਨੂੰ ਦੇਖ ਸਕਣਗੇ। ਹੁਣ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਜਿਹੜਾ ਇੱਥੇ ਹੀ ਰੱਖਿਆ ਜਾਣਾ ਹੈ। ਜਦੋਂ ਲੋਕ ਚਾਹੁਣਗੇ ਤਾਂ ਉਹਨਾਂ ਨੂੰ ਮਿਲਣ ਦੇ ਲਈ ਤਾਂ ਇਹ ਪਰਦੇ ਜਿਹੜੇ ਕੈਬਨ ਦੇ ਵਿੱਚ ਲੱਗੇ ਹੋਏ ਨੇ ਹਟਾ ਦਿੱਤੇ ਜਾਣਗੇ ਅਤੇ ਨਹੀਂ ਇਹ ਪਰਦੇ ਜਿਹੜੇ ਉਹ ਲਗਾ ਦਿੱਤੇ ਜਾਏ ਜਾਇਆ ਕਰਨਗੇ। ਸੋ ਅੱਜ ਜਿਹੜਾ ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਉੱਥੋਂ ਕੈਬਨ ਦੇ ਵਿੱਚੋਂ ਬਾਹਰ ਅੰਦਰੋਂ ਬਾਹਰ ਨਹੀਂ ਕੱਢਿਆ ਗਿਆ, ਕਿਉਂਕਿ ਜਿਹੜਾ ਉਹਨਾਂ ਦੀ ਸਿਹਤ ਅੱਜ ਕਾਫੀ ਜ਼ਿਆਦਾ ਨਾਜ਼ੁਕ ਬਣੂ ਬਣੀ ਹੋਈ ਸੀ। ਸੋ ਇਹ ਤਸਵੀਰਾਂ ਜਿਹੜੀਆਂ khanouri bordr ਦੀਆਂ ਅਸੀਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਲੋਕ ਉਹਨਾਂ ਨੂੰ ਮਿਲਣ ਦੇ ਲਈ ਪਹੁੰਚਦੇ ਨੇ ਅਤੇ ਵਾਰ-ਵਾਰ ਜਿਹੜੀ ਇਹ ਹਦਾਇਤ ਵੀ ਕੀਤੀ ਜਾਂਦੀ ਹੈ ਕਿ ਜ਼ਿਆਦਾ ਜਿਹੜੇ ਲੋਕ ਨੇ ਉਹਨਾਂ ਦੇ ਨਜ਼ਦੀਕ ਨਾ ਜਾਣ, ਕਿਉਂਕਿ ਉਹਨਾਂ ਦੀ ਸਿਹਤ ਦੀ ਹਾਲਤ ਉਹ ਨਾਜ਼ੁਕ ਬਣੀ ਹੋਈ ਹੈਗੀ। ਪਰ ਫਿਰ ਵੀ ਜਿਹੜਾ ਵੱਡੀ ਗਿਣਤੀ ਦੇ ਵਿੱਚ ਦੂਰੋਂ ਆਉਣ ਵਾਲੇ ਲੋਕ ਜਿਹੜੇ ਚਾਹੁੰਦੇ ਨੇ ਕਿ ਉਹ ਜਗਜੀਤ ਸਿੰਘ ਡੱਲੇਵਾਲ ਜੀ ਨੂੰ ਦੇਖਣ ਅਤੇ ਉਹਨਾਂ ਨੂੰ ਮਿਲਣ, ਤਾਂ ਇਸ ਕਰਕੇ ਜਿਹੜਾ ਹੁਣ ਇਹ ਕੈਬਨ ਜਿਹੜਾ ਉਹਨਾਂ ਦੇ ਲਈ ਇਹ ਬਣਾ ਦਿੱਤਾ ਗਿਆ ਹੈਗਾ। ਅਤੇ ਹੁਣ ਜਿਹੜਾ ਕੱਲ੍ਹ ਤੋਂ ਜਗਜੀਤ ਸਿੰਘ ਡੱਲੇਵਾਲ ਇੱਥੇ ਆਉਣਗੇ ਅਤੇ ਲੋਕਾਂ ਲੋਕ ਜਿਹੜੇ ਉਹਨਾਂ ਨੂੰ ਮਿਲ ਸਕਣਗੇ। ਸੋ khanouri bordr ਦੀਆਂ ਜਿਹੜੀਆਂ ਇਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂਗੇ। ਸੋ ਸ਼ਾਮ ਦਾ ਵੇਲਾ ਹੈਗਾ, ਫਿਰ ਵੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਸ਼ਾਮ ਨੂੰ ਵੀ ਲੋਕ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋਗੇ। ਸੋ ਇਹ khanouri bordr ਦੇ ਉੱਪਰ ਅੱਜ ਤੇਈ ਦਿਨ ਜਗਜੀਤ ਸਿੰਘ ਡੱਲੇਵਾਲ ਦੇ ਮਰਨ ਵਰਤ ਨੂੰ ਪੂਰੇ ਹੋ ਚੁੱਕੇ ਨੇ। ਤਸਵੀਰਾਂ ਜਿਹੜੀਆਂ ਤੁਸੀਂ ਦੇਖ ਸਕਦੇ ਹੋ। ਪਹਿਲਾਂ ਇਹ ਐਲ ਈ ਡੀ ਵੀ ਜਿਹੜੀ ਉਰੇ ਲਗਾਈ ਗਈ ਸੀ ਕਿ ਲੋਕ ਉਹਨਾਂ ਦੇ ਜਿਹੜਾ ਐਲ ਈ ਡੀ ਦੇ ਉੱਪਰ ਦਰਸ਼ਨ ਕਰ ਸਕਣ, ਪਰ ਫਿਰ ਜਗਜੀਤ ਸਿੰਘ ਡੱਲੇਵਾਲ ਨੇ ਖੁਦ ਕਿਹਾ ਕਿ ਉਹ ਲੋਕਾਂ ਨੂੰ ਮਿਲਣਾ ਚਾਹੁੰਦੇ ਨੇ, ਲੋਕਾਂ ਦੇ ਰੂਬਰੂ ਹੋਣਾ ਚਾਹੁੰਦੇ ਨੇ ਅਤੇ ਉਹਨਾਂ ਨੂੰ ਬਾਹਰ ਲਿਜਾਇਆ ਜਾਵੇ। ਤਾਂ ਉਹਨਾਂ ਦੀ ਸਿਹਤ ਦੀ ਜਿਹੜੀ ਇੰਨੀ ਠੀਕ ਨਹੀਂ ਸੀ, ਜਿਹਦੇ ਕਰਕੇ ਉਹਨਾਂ ਨੂੰ ਬਾਹਰ ਅੱਜ ਲਿਆਇਆ ਜਾਂਦਾ। ਇਸ ਕਰਕੇ ਉਹਨਾਂ ਨੂੰ ਅੱਜ ਬਾਹਰ ਵੀ ਨਹੀਂ ਲੈ ਕੇ ਆਂਦਾ ਗਿਆ, ਉਹਨਾਂ ਨੂੰ ਅੰਦਰ ਹੀ ਜਿਹੜਾ ਰੱਖਿਆ ਗਿਆ ਅਤੇ ਡਾਕਟਰਾਂ ਦੇ ਵੱਲੋਂ ਵੀ ਜਿਹੜੀ ਉਹਨਾਂ ਦੀ ਸਿਹਤ ਸੰਬੰਧੀ ਜਿਹੜੀ ਜਾਣਕਾਰੀ ਉਹ ਦਿੱਤੀ ਗਈ ਸੀ। ਸੋ ਤਸਵੀਰਾਂ ਤੁਸੀਂ ਦੇਖ ਰਹੇ ਹੋਗੇ। ਕੱਲ੍ਹ ਨੂੰ ਜਗਜੀਤ ਸਿੰਘ ਡੱਲੇਵਾਲ ਇਸ ਕੈਬਨ ਦੇ ਵਿੱਚ ਜਿਹੜੇ ਉਹ ਮੌਜੂਦ ਹੋਣਗੇ ਅਤੇ ਆਉਣ ਵਾਲੇ ਚਾਹੁਣ ਵਾਲੇ ਉਹਨਾਂ ਨੂੰ ਲੋਕ ਇੱਥੇ ਮਿਲ ਸਕਣਗੇ। ਸੋ ਵੀਡੀਓ ਨੂੰ ਜਿਹੜਾ ਸ਼ੇਅਰ ਜ਼ਰੂਰ ਕਰਿਓ।